ਹਾਂਜੀ ਦੋਸਤੋ 13 ਫਰਵਰੀ ਨੂੰ ਕਿਸਾਨਾਂ ਨੇ ਦਿੱਲੀ ਵੱਲੋਂ ਕੂਚ ਕਰਨਾ ਸੀ ਪਰ ਸਰਕਾਰ ਨੇ ਪੱਕੇ ਪ੍ਰਬੰਧ ਕਰ ਦਿੱਤੇ ਆ ਸ਼ੰਭੂ ਬਾਰਡਰ ਦੇ ਉੱਤੇ ਮੋਟੇ-ਮੋਟੇ ਕਿੱਲ ਲਗਾ ਦਿੱਤੇ ਆ ਅਤੇ ਕੰਕਰੀਟ ਪਾ ਦਿੱਤਾ ਹੈ ਅਤੇ ਬੈਰੀਕੇਡ ਵੀ ਕੀਤਾ ਹੋਇਆ ਹੈ ਐਮਐਸਪੀ ਦੇ ਬਿੱਲਾਂ ਨੂੰ ਲੈ ਕੇ ਪੰਜਾਬ ਦੇ ਕਿਸਾਨਾਂ ਨੇ ਦਿੱਲੀ ਵੱਲੋਂ ਕੂਚ ਕਰਨਾ ਸੀ ਪਰ ਸ਼ੰਭੂ ਬਾਰਡਰ ਬਿਲਕੁਲ ਸੀਲ ਕਰ ਦਿੱਤਾ ਗਿਆ ਤੇ ਉਸ ਦੇ ਉੱਪਰ ਕੰਕਰੀਟ ਪਾ ਦਿੱਤੀ ਗਈ ਹੈ ਪੰਜਾਬ ਦੇ ਕਿਸਾਨ ਵੀ ਸ਼ੰਭੂ ਬਾਰਡਰ ਤੇ ਵੱਡੇ ਵੱਡੇ ਟਰੈਕਟਰ ਤਿਆਰ ਕਰਕੇ ਲੈ ਕੇ ਜਾ ਰਹੇ ਨੇ ਅਤੇ ਹਾਈਡਰੇ ਵੀ ਨਾਲ ਲੈ ਕੇ ਜਾ ਰਹੇ ਨੇ ਪਰ ਸਰਕਾਰ ਨੇ ਵੱਡੇ ਵੱਡੇ ਕਿਲ ਅਤੇ ਬੈਰੀਕਡ ਲਗਾਏ ਹੋਏ ਨੇ ਪੰਜਾਬ ਦੇ ਕਿਸਾਨਾਂ ਨੇ ਪਹਿਲਾਂ ਵੀ ਦਿੱਲੀ ਵਾਲਾ ਮੋਰਚਾ ਫਤਿਹ ਕੀਤਾ ਹੈ ਅਤੇ ਹੁਣ ਵੀ ਇਹ ਕਹਿੰਦੇ ਆ ਅਸੀਂ ਜਿਹੜੇ ਵੀ ਬੈਰੀਕਡ ਜਿਹੜੇ ਵੀ ਕਿਲ ਲੱਗੇ ਨੇ ਅਸੀਂ ਪੱਟ ਕੇ ਪਰੇ ਸੁੱਟ ਦੇਵਾਂਗੇ ਐਮਐਸਪੀ ਦੇ ਬਿੱਲਾਂ ਦੀ ਖਾਤਰ ਪੰਜਾਬ ਕਿਸਾਨ ਜਥੇਬੰਦੀਆਂ ਦਿੱਲੀ ਵੱਲੋਂ ਕੂਚ ਕਰ ਰਹੀਆਂ ਨੇ ਸਰਕਾਰ ਆਪਣਾ ਪੂਰਾ ਜੋਰ ਲਗਾ ਰਹੀ ਹੈ ਕਿ ਉਹ ਦਿੱਲੀ ਨਾ ਪਹੁੰਚਣ ਉਹਨਾਂ ਨੇ ਛੰਭੂ ਬਾਟਰ ਬਿਲਕੁਲ ਸੀਲ ਕਰ ਦਿੱਤਾ ਹੋਇਆ ਤੇ ਦੋਸਤੋ ਜਿਵੇਂ ਹੀ ਸਾਨੂੰ ਕੋਈ ਹੋਰ ਅਪਡੇਟ ਮਿਲੇਗੀ ਅਸੀਂ ਤੁਹਾਡੇ ਨਾਲ ਜਰੂਰ ਸਾਂਝੀ ਕਰਾਂਗੇ ਬਣੇ ਰਹੋ ਸਾਡੇ ਚੈਨਲ ਦੇ ਨਾਲ